ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਪਹੁੰਚੇ ਸੀ ਰੰਧਾਵਾ ਫਾਰਮ ਪੀਵੀ, ਪਿੰਡ ਝੇਰਿਆਵਾਲੀ।
ਕੀ ਹਾਲ ਨੇ ਬਾਈ?
ਵਧੀਆ ਜੀ। ਤੇ ਲੈ ਚਰਨੀ ਫਿਰ ਆ ਜਾ, ਦੱਸ ਫਿਰ ਕਿੰਨੀਆਂ ਗਾਵਾਂ ਆਪਣੇ ਕੋਲੇ ਸੇਲ ਆ?
ਆਪਣੇ ਕੋਲ ਤਿੰਨ ਗਾਵਾਂ ਬਾਈ ਸੇਲ ਲਈ।
ਤਿੰਨ ਗਾਵਾਂ ਸੇਲ ਆ ਤੇ ਕੱਲੀ ਦੀ ਵਧੀਆ ਸ਼ੌਕ ਨਾਲ ਸਾਰੀ ਡਿਟੇਲ ਦੇਣੀ। ਤੇ ਕਿਸੇ ਭਰਾ ਨੂੰ ਵੀ ਮੰਨ ਕੇ ਚੱਲ ਵੀ ਬਾਹਲਾ ਕਈ ਵਾਰ ਕੀ ਹੁੰਦਾ ਨਾ, ਆਪਾਂ ਡਿਟੇਲ ਦਿੰਦੇ ਨਹੀਂ, ਮੁੜ ਕੇ ਨਾਲੇ ਤਾਂ ਬਾਈਆਂ ਨੂੰ ਔਖਾ, ਦੂਰੋਂ ਵੀ ਆਉਂਦੇ ਆ।
ਠੀਕ ਹੈ ਬਾਈ, ਠੀਕ ਹੈ।
ਆਪਾਂ ਸਾਰੀ ਫੋਨ ਤੇ ਡਿਟੇਲ ਦੇ ਦਾਂਗੇ, ਨਾਲੇ ਸਾਰੇ ਭਰਾਵਾਂ ਨੂੰ ਸੌਖਾ। ਆ ਜਾ ਫਿਰ, ਕਿਹੜੀ ਗਾਂ ਤੋਂ ਸ਼ੁਰੂ ਕਰਦੇ?
ਨਹੀਂ, ਸਾਰਿਆਂ ਰੇਟ ਦੱਸ ਦਿਆਂਗੇ ਆਪਾਂ ਵੀ, ਫਿਕਸ ਹੀ ਰੇਟ ਹੋਣਗੇ, ਆਪਣਾ ਮਾਣ ਤਾਣ ਹੀ ਹੋਊ ਚੋਂ।
ਰੇਟ ਵੀਡੀਓ ਦੇ ਵਿੱਚ
ਹਾਂ, ਫਿਕਸ ਰੇਟ ਦੱਸਾਂਗੇ ਆਪਾਂ, ਕੋਈ ਇਹ ਨਹੀਂ ਕਹਿਣਾ ਵੀ ਲੱਖ ਦਾ ਡੂਢ ਮੰਗ ਲਿਆ, ਆਪਾਂ ਫਿਕਸ ਰੇਟ ਦੱਸਾਂਗੇ ਵਾਲੇ ਨੂੰ।
ਆ ਜਾ ਫਿਰ, ਕਿਹੜੀ ਗਾਂ ਤੋਂ ਸ਼ੁਰੂ ਕਰੇਗਾ?
ਐਸੇ ਸ਼ੁਰੂ ਕਰ ਲੈਣੇ ਆਪਾਂ ਬਾਈ।
ਲੈ ਦੱਸ ਫਿਰ ਇਹਦੀ ਡਿਟੇਲ।
ਬਾਈ ਆ ਦੂਜਾ ਸੂਆ ਗਾ, ਹਜੇ 10 ਦਿਨਾਂ ਦੀ ਕੱਚੀ ਹੈ, ਦੁੱਧ ਦੇ ਦੂ 17 18 ਕਿਲੋ ਇਹ।
10 ਦਿਨਾਂ ਦੀ ਕੱਚੀ ਆ, ਦੂਜਾ ਸੂਆ ਵੀ।
ਹਾਂ, ਝੋਲੀ ਝੋਲੀ। ਹਾਂ।
ਤੇ ਬਾਕੀ ਮਿੱਤਰੋ ਤੁਸੀਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਲੇਵੇ ਦੇ ਵਿੱਚ ਜਿਹੜੀਆਂ ਦੁੱਧ ਵਾਲੀਆਂ ਨਾੜਾਂ ਨੇ ਨਾ ਬਹੁਤ ਜ਼ਿਆਦਾ ਨੇ। ਤੇ ਹੱਥੀਂ ਚਵਾਈ ਵਾਲਾ ਥਣ ਵੀ ਹੈ ਤੇ ਜੇ ਕਿਸੇ ਨੇ ਮਸ਼ੀਨੀ ਚਵਾਈ ਕਰਨੀ ਹੈ ਨਾ ਤਾਂ ਉਹ ਵੀ ਥਣ ਲੱਗਿਆ ਹੋਇਆ।
ਹਾਂ ਬਾਈ,
ਆ ਜਾ ਫਿਰ ਦੂਜੀ ਗਾਈ ਤੇ।
ਆਹ ਦੇਖੋ ਬਾਈ, ਇਹਦੀਆਂ ਢਿੱਲਾਂ ਦੇਖੋ। ਇਹਦਾ ਬਾਈ ਆਪਣਾ ਫਿਕਸ ਰੇਟ ਜਮਾ ਭਰਾਵਾਂ ਨੂੰ ਆਪਾਂ ਇਹ ਦੱਸਾਂਗੇ 75,000 ਰੁਪਏ ਫਿਕਸ ਰੇਟ ਇਹਦਾ ਆਪਾਂ। ਵਿੱਚੋਂ ਮਾਣ ਤਾਣ ਜ਼ਰੂਰ ਕਰਦੇ ਆ ਬਾਈ, ਜੇ ਤੁਹਾਡੀ ਵੀਡੀਓ ਦੇਖ ਕੇ ਆਊਗਾ।
75,000। ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਮਾਣ ਤਾਣ ਹੋ ਜੂ।
ਵਿੱਚੋਂ ਬਾਈ ਮਾਣ ਤਾਣ ਕਰਦੇ ਆ ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਗਾ।
ਇਹਦਾ ਹੈਗਾ ਮਿੱਤਰੋ ਮੁੱਲ 75,000 ਰੁਪਏ।
ਹਾਂ, ਜੇ ਤੁਹਾਡੇ ਪੇਜ ਦੀ ਵੀਡੀਓ ਦੇਖ ਕੇ ਆਉਂਦਾ ਆਪਾਂ ਮਾਣ ਤਾਣ ਜ਼ਰੂਰ ਕਰਾਂਗੇ।
ਵਿੱਚ ਆਪਦੀ ਜੇਬ। ਠੀਕ ਆ ਭਰਾ।
ਠੀਕ ਹੈ। ਆ ਵੀ ਬਾਈ ਆਪਣੇ ਕੋਲ ਦੂਜਾ ਸੂਆ ਵਹਿੜਾ ਹੈ।
ਦੂਜਾ ਸੂਆ ਟੌਪ ਕੁਆਲਿਟੀ ਦਾ, ਟੌਪ ਐਨੀਮਲ, ਮੂੰਹੋਂ ਚਾਰ ਦਾ।
ਹਾਂ, ਮੂੰਹ ਚੋਂ ਚਾਰ ਦੰਦ ਆ ਬਾਈ ਇਹ। ਹਾਂ,
ਤੇ ਇਹਦੇ ਕਿੰਨੇ ਦਿਨ ਬਾਕੀ ਆ?
ਇਹਦੇ ਬਾਈ 5-6 ਦਿਨ ਰਹਿੰਦੇ ਆ।
ਬਾਕੀ ਬਈ ਥਣ ਲੇਵੇ ਦੀ ਜਿਹੜੀ ਇਹ ਵੀ ਬਹੁਤ ਜ਼ਿਆਦਾ ਸੋਹਣੀ ਹੈ।
ਹਾਂ, ਤੁਸੀਂ ਚੈੱਕ ਕਰ ਸਕਦੇ ਹੋ। ਦੁੱਧ ਦੇ ਦੂਗੀ ਇਹ 22-23 ਕਿਲੋ।
ਇਹਦਾ ਫਿਕਸ ਹੀ ਆਰਡਰ ਆ ਗਿਆ ਹਨਾ, ਜਿਹਨੂੰ ਕਹਿੰਦੇ ਵੀ ਇਹਨੂੰ ਮਸਟੈਟਸ ਵੀ ਬਹੁਤ ਘੱਟ ਹੁੰਦੀ ਹੈ ਲੇਵੇ।
ਹਾਂ ਬਾਈ, ਹਾਂ ਬਾਈ, ਇਹ ਮਸ਼ੀਨੀ ਥਣ ਵੀ ਹੈ ਤੇ ਹੱਥੀਂ ਚਵਾਈ ਕਰਨ ਵਾਲਾ ਥਣ ਵੀ ਹੈ। ਬਾਕੀ ਤੁਸੀਂ ਬੈਠ
ਬਾਕੀ ਮਿੱਤਰੋ ਥਣਾਂ ਦੀ ਕੁਆਲਿਟੀ ਇੱਕ ਵਾਰੀ ਦੁਬਾਰਾ ਚੈੱਕ ਕਰ ਲਓ
ਦਾ ਮੂੰਹ ਦੇਖੋ ਕਿੰਨਾ ਸੋਹਣਾ ਬਾਈ ਤੁਸੀਂ।
ਤੇ ਫੇਸ ਕੁਆਲਿਟੀ ਵੀ ਇਹਦੀ ਬਹੁਤ ਜ਼ਿਆਦਾ। ਮੂੰਹੋਂ ਚਾਰ ਦੰਦ ਹੋਊਗੀ, ਮੂੰਹੋਂ ਚਾਰ।
ਹਾਂ ਬਾਈ, ਮੂੰਹੋਂ ਚਾਰ ਦੰਦ।
ਸੂਣ ਦੇ ਦਿਨ ਇਹਦੇ,
ਸੂਣ ਦੇ ਬਾਈ 5 ਤੋਂ 4 ਦਿਨ ਲੈ ਜੂ ਇਹ।
ਸੂਣ ਦੇ 5-4 ਦਿਨ ਕੱਢਦੀ ਆ।
ਹਾਂ ਬਾਈ,
ਤੇ ਜੇ ਕਿਸੇ ਨੇ ਭਰਾ ਨੇ ਇਹ ਖਰੀਦਣੀ ਆ ਤਾਂ ਬਾਈ ਦਾ ਨੰਬਰ ਹੈਗਾ ਸਕਰੀਨ ਤੇ ਚੱਲੀ ਜਾਂਦਾ।
ਹਾਂ, ਇਹਦਾ ਮੁੱਲ ਬਾਈ 85,000 ਰੁਪਏ।
ਤੇ ਚਰਨੀ ਇਹਦਾ ਮੁੱਲ 85 ਹੈ, ਜਿਹੜਾ ਆਪਣੀ ਵੀਡੀਓ ਦੇਖ ਕੇ ਮਾਨਤਾਨ।
ਹਾਂ, ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਪਾਂ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਆ,
ਠੀਕ ਹੈ, ਆਪਾਂ ਨੂੰ ਆ ਕੇ ਐਂ ਕਹਿੰਦੇ ਬਾਈ ਦੇ ਪੇਜ ਤੋਂ ਫੋਨ ਲਾਇਆ ਬਾਈ ਦੇਖ ਕੇ, ਤਾਂ ਆਪਾਂ ਦੋਨਾਂ ਗਾਈਆਂ ਚੋਂ ਪੂਰਾ ਮਾਣ ਕਰਾਂਗੇ, ਕੋਈ ਗੱਲ ਨਹੀਂ।
ਠੀਕ। ਦੋਨੇ ਤੀਜੇ ਨੰਬਰ ਵਾਲੀ ਵੀ ਉਹ,
ਤੀਜੇ ਨੰਬਰ ਵਾਲੀ ਬਾਈ ਸੂਈ ਹੋਈ ਹੈ,
ਤੀਜੇ ਨੰਬਰ ਵਾਲੀ ਆ ਬਈ ਜਿਹੜੀ ਉਹ ਸੂਈ ਹੋਈ ਆ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਇਹਨੂੰ?
ਇਹ ਮਹੀਨੇ ਦੀ ਸੂਈ ਹੋਈ ਆ ਬਾਈ, ਮਹੀਨੇ ਦੀ ਸੂਈ ਹੋਈ ਹੈ। ਥੱਲੇ ਦੁੱਧ 7-8 ਲੀਟਰ ਇਸ ਟਾਈਮ।
ਮਹੀਨੇ ਦੀ ਸੂਈ ਆ, ਦੁੱਧ ਜਿਹੜਾ 7-8 ਲੀਟਰ ਤਿਆਰ ਆ।
ਹਾਂ, ਮਗਰ ਇਹਦੇ ਬੱਚਾ ਬਾਈ,
ਮਗਰ ਇਹਦੇ ਬੱਚਾ ਦੂਜਾ।
ਦੂਜਾ ਸੂਈ ਇਹ ਹੈ।
ਤੇ ਇਹਦਾ ਮੁੱਲ
ਇਹਦਾ ਮੁੱਲ ਬਾਈ ਜੈ ਜੀ 21 ਟਾਟਾ ਬਾਟੀ 40,000 ਦੀ ਦੇ ਦੇਂਗੇ।
ਇੱਕੋ ਹੀ ਦੱਸਦੀ ਬਸ ਆ। ਲੈ ਮਿੱਤਰੋ ਜਮਾ ਥੋੜੇ ਜਿਹੇ ਰੇਟ ਦੀ ਹੈ ਨਾ।
ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਆਪਾਂ ਫੇਰ ਵੀ ਮਾਣ ਕਰ ਦਾਂਗੇ,
ਠੀਕ ਹੈ, 40,000 ਚ ਵੀ ਮਾਣ ਤਾਣ ਹੋਊ।
40,000 ਦੀ ਮਾਣਦਾਨ ਕਰ ਦਾਂਗੇ ਆਪਾਂ। ਦੋ ਡੰਗ ਚਵਾ ਕੇ ਦੇਵਾਂਗੇ ਵਾਲੇ ਨੂੰ ਵੀ ਬਾਈ ਦੋ ਡੰਗ ਆਪਣੇ ਘਰੇ ਚੋ, ਆਪਾਂ ਵੀ ਆਲੇ ਚੋ ਕੇ ਲਿਆਏ ਸੀ ਬਾਈ, ਆਪਣੇ ਘਰੇ ਆ ਕੇ ਨੀ ਸੂਈ।
ਜਾਇਜ਼ ਜਿਹੇ ਰੇਟ ਦੀ ਆ ਬਾਈ।
ਆਪਾਂ ਇਹ ਗੱਲ ਨਾਲ ਕਹਦੇ ਵੀ ਬਾਈ ਤੇਰੇ ਘਰੇ ਆ ਕੇ ਸੂਈ, ਆਪਣੇ ਘਰੇ ਆ ਕੇ ਨੀ ਸੂਈ ਬਾਈ।
ਜੇ ਕਿਸੇ ਭਰਾ ਨੇ ਵੀ ਥੋੜੇ ਜਿਹੇ ਰੁਪਈਏ ਲਾਉਣੇ ਆ ਨਾ ਤਾਂ ਉਹ 40,000 ਰੁਪਏ, ਬਾਕੀ ਮੌਕੇ ਤੇ ਮਾਣ ਤਾਣ ਹੋ ਜੂ।
ਹਾਂ
ਤੇ ਬਾਈ ਕੋਲ ਤਿੰਨ ਗਾਵਾਂ ਨੇ, ਤਿੰਨਾਂ ਗਾਵਾਂ ਦੇ ਰੇਟ ਹੈਗੇ, ਤੁਹਾਨੂੰ ਪਹਿਲੇ ਵੀ ਦੱਸਿਆ।
ਤੇ ਤੁਸੀਂ ਭਰਾ ਨਾਲ ਸੰਪਰਕ ਕਰ ਸਕਦੇ ਹੋ। ਚਰਨ, ਇੱਕ ਵਾਰੀ ਨੰਬਰ, ਲੋਕੇਸ਼ਨ, ਸਾਰਾ ਕੁਝ ਦੁਬਾਰਾ ਦੱਸ ਦੇ।
ਬਾਈ ਪਿੰਡ ਝੇਰਿਆਵਾਲੀ, ਜ਼ਿਲਾ ਮਾਨਸਾ, ਫੋਨ ਨੰਬਰ 9750332।
ਠੀਕ ਹੈ ਭਰਾ। ਬਾਕੀ ਦੋਸਤੋ, ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ।